ਹੈਲੋ ਫਰੈਂਡਸ, ਅੱਜ ਬਹੁਤ ਹੀ ਮਸ਼ਹੂਰ ਕਹਾਣੀਕਾਰ ਖਵਾਜਾ ਅਹਿਮਦ ਅੱਬਾਸ ਦੀ ਬਹੁਤ ਹੀ ਸੁੰਦਰ ਕਹਾਣੀ ਅਬਾਬੀਲ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਉਸ ਦਾ ਨਾਂ ਤਾਂ ਰਹੀਮ ਖਾਨ ਸੀ, ਪਰ ਉਸ ਵਰਗਾ ਜ਼ਾਲਮ ਸ਼ਾਇਦ ਹੀ ਕੋਈ ਹੋਰ ਹੋਵੇ। ਸਾਰਾ ਪਿੰਡ ਉਸ ਦੇ ਨਾਂ ਤੋਂ ਕੰਬਦਾ ਸੀ। ਇੱਕ ਦਿਨ ਇੱਕ ਲੁਹਾਰ ਦੇ ਪੁੱਤਰ ਨੇ ਉਸ ਦੇ ਬਲਦ ਦੀ ਪੂਛ ਨਾਲ ਛਾਪੇ ਬੰਨ੍ਹ ਦਿੱਤੇ। ਰਹੀਮ ਖਾਨ ਨੇ ਬੱਚੇ ਨੂੰ ਮਾਰ-ਮਾਰ ਕੇ ਅੱਧ ਮੋਇਆ ਕਰ ਛੱਡਿਆ। ਅਗਲੇ ਦਿਨ ਸਰਕਾਰੀ ਅਫਸਰ ਦੀ ਘੋੜੀ ਉਸ ਦੇ ਖੇਤ ਵਿੱਚ ਆ ਵੜੀ ਤਾਂ ਰਹੀਮ ਖਾਨ ਨੇ ਉਸ ਨੂੰ ਇੰਨਾ ਕੁੱਟਿਆ ਕਿ ਉਹ ਲਹੂ ਲੁਹਾਨ ਹੋ ਗਈ। ਲੋਕ ਕਹਿੰਦੇ ਕਿ ਕਮਬਖ਼ਤ ਨੂੰ ਰੱਬ ਦਾ ਭੈ ਵੀ ਨਹੀਂ, ਅਣਭੋਲ ਹੋਵੇ ਜਾਂ ਬੇਜ਼ੁਬਾਨ, ਕਿਸੇ ਨੂੰ ਵੀ ਨਹੀਂ ਬਖਸ਼ਦਾ। ਜ਼ਰੂਰ ਨਰਕਾਂ ਦੀ ਅੱਗ 'ਚ ਸੜੇਗਾ। ਪਰ ਇਹ ਸਭ ਕੁਝ ਉਹ ਉਸ ਦੀ ਪਿੱਠ ਪਿੱਛੇ ਹੀ ਕਹਿੰਦੇ ਸਨ। ਇੱਕ ਦਿਨ ਇੱਕ ਵਿਚਾਰੇ ਦੀ ਸ਼ਾਮਤ ਆ ਗਈ ਕਿ ਉਹ ਰਹੀਮ ਖਾਨ ਨੂੰ ਆਖ ਬੈਠਾ, "ਓਏ ਰਹੀਮ ਖਾਨਾ, ਤੂੰ ਕਿਉਂ ਨਿਆਣੇ ਨੂੰ ਮਾਰਦਾ ਏਂ?" ਬਸ ਉਸ ਦੀ ਉਹ ਗੱਤ ਬਣਾਈ ਕਿ ਉਸ ਦਿਨ ਤੋਂ ਲੋਕਾਂ ਰਹੀਮ ਖਾਨ ਨਾਲ ਗੱਲ ਕਰਨੀ ਛੱਡ ਦਿੱਤੀ। ਖਬਰੇ ਕਿਸ ਗੱਲ ਤੇ ਵਿਗੜ ਬੈਠਣਾ ਸੀ ਉਸਨੇ। ਭਾਵੇਂ ਸਾਰੇ ਪਿੰਡ ਨੇ ਉਸ ਨਾਲ ਗੱਲ ਕਰਨੀ ਛੱਡ ਦਿੱਤੀ ਸੀ, ਪਰ ਉਸ ਉੱਤੇ ਕੋਈ ਅਸਰ ਨਹੀਂ ਸੀ ਹੋਇਆ। ਸਵੇਰੇ ਸਵਖਤੇ ਹੀ ਉਹ ਹਲ ਮੋਢੇ ਉੱਤੇ ਧਰੀ ਖੇਤ ਵੱਲ ਜਾਂਦਾ ਦਿਸਦਾ। ਰਾਹ ਵਿੱਚ ਕਿਸੇ ਨਾਲ ਗੱਲ ਨਾ ਕਰਦਾ, ਪਰ ਖੇਤ ਪਹੁੰਚ ਕੇ ਬਲਦਾਂ ਨਾਲ ਬੰਦਿਆਂ ਵਾਂਗ ਗੱਲਾਂ ਕਰਨ ਲੱਗ ਪੈਂਦਾ। ਦੋਹਾਂ ਬਲਦਾਂ ਦੇ ਉਸਨੇ ਨਾਂ ਰੱਖੇ ਹੋਏ ਸਨ, ਨੱਥੂ ਤੇ ਸਿੱਧੂ। ਹਲ ਵਾਹੁੰਦਿਆਂ ਬੋਲਦਾ, "ਕਿਉਂ ਏ ਨੱਥੂ, ਤੈਂ ਸਿੱਧਾ ਨਹੀਂ ਤੁਰਨਾ? ਆਹ ਕਿਆਰਾ ਅੱਜ ਤੇਰੇ ਪਿਓ ਨੇ ਪੂਰਾ ਕਰਨਾ ਹੈ। ਤੇ ਓਏ ਸਿੱਧੂ, ਤੇਰੀ ਵੀ ਸ਼ਾਮਤ ਆਈ ਹੈ ਕਿ?" ਤੇ ਉਦੋਂ ਸੱਚੀ ਮੁੱਚੀ ਉਹਨਾਂ ਵਿਚਾਰਿਆਂ ਦੀ ਸ਼ਾਮਤ ਹੀ ਆ ਜਾਂਦੀ ਸੀ। ਦੋਹਾਂ ਬਲਦਾਂ ਦੀਆਂ ਪਿੱਠਾਂ ਉੱਤੇ ਚਟਾਕ ਬਣ ਜਾਂਦੇ। ਰਹੀਮ ਖਾਂ ਸ਼ਾਮ ਨੂੰ ਘਰ ਪਰਤਦਾ ਤਾਂ ਪਤਨੀ ਬੱਚਿਆਂ ਤੇ ਹਿਰਖ ਲਾਹੁੰਦਾ। ਦਾਲ ਜਾਂ ਸਾਗ ਵਿੱਚ ਲੂਣ ਘੱਟ ਹੁੰਦਾ ਤਾਂ ਪਤਨੀ ਦਾ ਚੰਮ ਉਧੇੜ ਛੱਡਦਾ। ਕੋਈ ਬੱਚਾ ਸ਼ਰਾਰਤ ਕਰਦਾ ਤਾਂ ਉਸ ਨੂੰ ਪੁੱਠਾ ਟੰਗ ਕੇ ਕੁੱਟ-ਕੁੱਟ ਕੇ ਬੇਸੁੱਧ ਕਰ ਦਿੰਦਾ। ਨਿੱਤ ਹੀ ਮੁਸੀਬਤ ਖੜ੍ਹੀ ਰਹਿੰਦੀ। ਮਾਰ ਖਾ ਖਾ ਕੇ ਪਤਨੀ ਅੱਧ ਮਰੀ ਜਿਹੀ ਹੋ ਗਈ ਸੀ। ਚਾਲੀ ਵਰ੍ਹਿਆਂ ਦੀ ਉਮਰ ਵਿੱਚ ਹੀ ਸੱਠਾਂ ਦੀ ਲੱਗਣ ਲੱਗ ਪਈ ਸੀ। ਬੱਚੇ ਛੋਟੀ ਉਮਰ ਵਿੱਚ ਤਾਂ ਕੁੱਟ ਖਾਂਦੇ ਰਹੇ, ਪਰ ਵੱਡਾ ਮੁੰਡਾ ਜਦੋਂ ਬਾਰਾਂ ਸਾਲਾਂ ਦਾ ਹੋਇਆ ਤਾਂ ਇੱਕ ਦਿਨ ਕੁੱਟ ਖਾ ਕੇ ਅਜਿਹਾ ਭੱਜਿਆ ਕਿ ਮੁੜ ਘਰ ਵਾਪਸ ਨਹੀਂ ਆਇਆ। ਨਾਲ ਦੇ ਪਿੰਡ ਰਿਸ਼ਤੇਦਾਰੀ ਚੋਂ ਉਹਦਾ ਇੱਕ ਚਾਚਾ ਰਹਿੰਦਾ ਸੀ। ਉਹ ਉਸ ਕੋਲ ਜਾ ਕੇ ਰਹਿਣ ਲੱਗ ਪਿਆ ਸੀ। ਇੱਕ ਦਿਨ ਪਤਨੀ ਨੇ ਡਰਦਿਆਂ ਡਰਦਿਆਂ ਆਖਿਆ, "ਹਲਾਸਪੁਰ ਜਾਏਂ ਤਾਂ ਨੂਰੇ ਨੂੰ ਲੈਂਦਾ ਆਈਂ।" ਤੇ ਨਾਲ ਦੀ ਨਾਲ ਉਹ ਭੜਕ ਉੱਠਿਆ ਤੇ ਬੋਲਿਆ, "ਮੈਂ ਉਸ ਬਦਮਾਸ਼ ਨੂੰ ਲੈਣ ਜਾਵਾਂ? ਹੁਣ ਤਾਂ ਉਹ ਆਪ ਵੀ ਆਇਆ ਤਾਂ ਲੱਤਾਂ ਵੱਢ ਕੇ ਸੁੱਟ ਦਿਆਂਗਾ। ਤੇ ਉਹ ਬਦਮਾਸ਼ ਭਲਾ ਕਿਉਂ ਮੌਤ ਦੇ ਮੂੰਹ ਵਿੱਚ ਆਉਂਦਾ?"
ਦੋ ਸਾਲ ਪਿੱਛੋਂ ਛੋਟਾ ਮੁੰਡਾ ਬਿੰਦੂ ਵੀ ਨੱਸ ਗਿਆ ਤੇ ਭਰਾ ਕੋਲ ਜਾ ਕੇ ਰਹਿਣ ਲੱਗ ਪਿਆ। ਹੁਣ ਰਹੀਮ ਖਾਂ ਕੋਲ ਗੁੱਸਾ ਠਾਰਨ ਲਈ ਸਿਰਫ ਪਤਨੀ ਹੀ ਰਹਿ ਗਈ ਸੀ ਤੇ ਉਸਨੇ ਇੰਨੀ ਮਾਰ ਖਾਧੀ ਸੀ ਕਿ ਉਸ ਨੂੰ ਇਸ ਦੀ ਆਦਤ ਜਿਹੀ ਪੈ ਗਈ ਸੀ। ਤੇ ਇੱਕ ਦਿਨ ਰਹੀਮ ਖਾਂ ਨੇ ਉਸ ਨੂੰ ਇੰਨਾ ਕੁਟਾਪਾ ਚਾੜ੍ਹਿਆ ਕਿ ਉਸ ਤੋਂ ਵੀ ਸਬਰ ਨਾ ਹੋਇਆ ਤੇ ਉਹ ਮੌਕਾ ਵੇਖ ਕੇ ਆਪਣੀ ਮਾਂ ਦੇ ਘਰ ਚਲੀ ਗਈ ਤੇ ਆਪਣੀ ਗੁਆਂਢਣ ਨੂੰ ਕਹਿ ਗਈ ਕਿ ਰਹੀਮ ਖਾਂ ਆਏ ਤਾਂ ਉਸ ਨੂੰ ਦੱਸ ਦੇਈਂ ਕਿ ਉਹ ਕੁਝ ਦਿਨਾਂ ਲਈ ਆਪਣੇ ਪੇਕੇ ਰਾਮਨਗਰ ਚਲੀ ਗਈ ਹੈ। ਸ਼ਾਮੀਂ ਰਹੀਮ ਖਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਸਦਾ ਵਾਂਗ ਗੁੱਸੇ ਹੋਣ ਦੀ ਥਾਂ ਚੁੱਪ ਚਪੀਤਾ ਆਪਣੇ ਬਲਦ ਬੰਨ੍ਹਣ ਤੁਰ ਗਿਆ। ਉਸ ਨੂੰ ਯਕੀਨ ਹੋ ਗਿਆ ਸੀ ਕਿ ਹੁਣ ਉਸ ਦੀ ਪਤਨੀ ਵੀ ਵਾਪਸ ਨਹੀਂ ਆਵੇਗੀ। ਬਲਦ ਬੰਨ੍ਹ ਕੇ ਜਦੋਂ ਉਹ ਘਰ ਮੁੜਿਆ ਤਾਂ ਉੱਥੇ ਇੱਕ ਬਿੱਲੀ ਮਿਆਉਂ-ਮਿਆਉਂ ਕਰਦੀ ਫਿਰਦੀ ਸੀ। ਕੋਈ ਹੋਰ ਘਰੇ ਹੈ ਨਹੀਂ ਸੀ, ਇਸ ਲਈ ਰਹੀਮ ਖਾਂ ਨੇ ਉਸੇ ਨੂੰ ਪੂਛੋਂ ਫੜ ਕੇ ਘਰੋਂ ਬਾਹਰ ਵਗਾਹ ਮਾਰਿਆ। ਅੱਗ ਬਾਲ ਕੇ ਰੋਟੀ ਕੌਣ ਪਕਾਉਂਦਾ? ਬਿਨਾਂ ਕੁਝ ਖਾਧੇ ਪੀਤੇ ਹੀ ਉਹ ਸੌਂ ਗਿਆ। ਅਗਲੇ ਦਿਨ ਜਦੋਂ ਉਹ ਉੱਠਿਆ ਤਾਂ ਚਿੱਟਾ ਦਿਨ ਚੜ੍ਹਿਆ ਹੋਇਆ ਸੀ, ਪਰ ਅੱਜ ਉਸ ਨੂੰ ਖੇਤ ਜਾਣ ਦੀ ਬਹੁਤੀ ਕਾਹਲੀ ਨਹੀਂ ਸੀ। ਬੱਕਰੀਆਂ ਦਾ ਦੁੱਧ ਚੋ ਕੇ ਪੀ ਲਿਆ ਤੇ ਹੁੱਕਾ ਭਰ ਕੇ ਮੰਜੇ ਤੇ ਆ ਬੈਠਾ। ਹੁਣ ਘਰ ਦੇ ਅੰਦਰ ਬਾਹਰ ਵੀ ਧੁੱਪ ਆ ਗਈ ਸੀ। ਇੱਕ ਕੋਠੇ ਵਿੱਚ ਜਾਲੇ ਲੱਗੇ ਹੋਏ ਸਨ। ਸੋਚਿਆ ਕਿ ਸਫਾਈ ਹੀ ਕਰ ਲਏ। ਉਹ ਇੱਕ ਸੋਟੀ ਨਾਲ ਕੱਪੜਾ ਬੰਨ੍ਹ ਕੇ ਜਾਲੇ ਲਾਹੁਣ ਲੱਗਿਆ ਤਾਂ ਖਪਰੈਲ ਵਿੱਚ ਅਬਾਬੀਲ ਕਾਲੀ ਚਿੜੀ ਦਾ ਆਲ੍ਹਣਾ ਦਿਸ ਪਿਆ। ਦੋ ਅਬਾਬੀਲਾਂ ਕਦੇ ਅੰਦਰ ਆ ਤੇ ਕਦੇ ਬਾਹਰ ਜਾ ਰਹੀਆਂ ਸਨ। ਪਹਿਲਾਂ ਤਾਂ ਉਸਦੇ ਚਿੱਤ ਵਿੱਚ ਆਈ ਕਿ ਸੋਟੀ ਨਾਲ ਆਲ੍ਹਣਾ ਖਿਲਾਰ ਸੁੱਟੇ, ਪਰ ਫਿਰ ਪਤਾ ਨਹੀਂ ਕਿਉਂ ਇੱਕ ਘੜੌਂਜੀ ਲਿਆ ਕੇ ਉਹ ਉਸ ਉੱਤੇ ਚੜ੍ਹ ਗਿਆ ਤੇ ਆਲ੍ਹਣੇ ਅੰਦਰ ਝਾਤੀਆਂ ਮਾਰਨ ਲੱਗ ਪਿਆ। ਉੱਥੇ ਲਾਲ ਲੋਥੜਿਆਂ ਵਰਗੇ ਦੋ ਬੋਟ ਚੂੰ-ਚੂੰ ਕਰ ਰਹੇ ਸਨ ਤੇ ਦੋਵੇਂ ਅਬਾਬੀਲਾਂ ਉਹਨਾਂ ਦੀ ਰੱਖਿਆ ਖਾਤਰ ਉੱਤੇ ਚੱਕਰ ਲਗਾਉਣ ਲੱਗ ਪਈਆਂ ਸਨ। ਰਹੀਮ ਖਾਂ ਨੇ ਆਲ੍ਹਣੇ ਵੱਲ ਹੱਥ ਵਧਾਇਆ ਹੀ ਸੀ ਕਿ ਇੱਕ ਨੇ ਉਸ ਉੱਤੇ ਆਪਣੀ ਚੁੰਝ ਨਾਲ ਵਾਰ ਕੀਤਾ। "ਓਏ, ਤੂੰ ਅੱਖ ਕੱਢੇਂਗੀ ਕਿ?" ਉਸ ਕਿਹਾ ਤੇ ਘੜੌਂਜੀ ਤੋਂ ਉਤਰ ਆਇਆ। ਆਲ੍ਹਣਾ ਸਲਾਮਤ ਰਹਿ ਗਿਆ। ਅਗਲੇ ਦਿਨ ਤੋਂ ਉਸਨੇ ਖੇਤ ਜਾਣਾ ਸ਼ੁਰੂ ਕਰ ਦਿੱਤਾ। ਪਿੰਡ 'ਚੋਂ ਹੁਣ ਵੀ ਉਸ ਨਾਲ ਕੋਈ ਗੱਲ ਨਹੀਂ ਸੀ ਕਰਦਾ। ਉਹ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ, ਪਰ ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਹੀ ਘਰ ਪਰਤ ਆਉਂਦਾ। ਹੁੱਕਾ ਭਰ ਕੇ ਲੇਟ ਜਾਂਦਾ ਤੇ ਆਲ੍ਹਣੇ ਵੱਲ ਤੱਕਦਾ ਰਹਿੰਦਾ। ਹੁਣ ਦੋਵੇਂ ਬੋਟ ਉੱਡਣ ਲੱਗ ਪਏ ਸਨ। ਰਹੀਮ ਖਾਂ ਨੇ ਉਹਨਾਂ ਦੇ ਨਾਂ ਆਪਣੇ ਬੱਚਿਆਂ ਵਾਲੇ ਰੱਖ ਦਿੱਤੇ ਸਨ। ਦੁਨੀਆ ਵਿੱਚ ਹੁਣ ਉਸਦੇ ਦੋਸਤ ਇਹ ਚਾਰ ਪੰਛੀ ਹੀ ਸਨ। ਲੋਕ ਹੈਰਾਨ ਸਨ ਕਿ ਉਹਨਾਂ ਕਈ ਦਿਨਾਂ ਤੋਂ ਉਸ ਨੂੰ ਬਲਦਾਂ ਨੂੰ ਕੁੱਟਦਿਆਂ ਵੀ ਨਹੀਂ ਸੀ ਵੇਖਿਆ।
ਦੋਵੇਂ ਬਲਦ ਖੁਸ਼ ਸਨ। ਉਹਨਾਂ ਦੀਆਂ ਪਿੱਠਾਂ ਤੋਂ ਜ਼ਖ਼ਮਾਂ ਦੇ ਨਿਸ਼ਾਨ ਲਗਭਗ ਅਲੋਪ ਹੋ ਗਏ ਸਨ। ਰਹੀਮ ਖਾਂ ਇੱਕ ਦਿਨ ਖੇਤੋਂ ਕੁਝ ਸਵਖਤੇ ਮੁੜ ਰਿਹਾ ਸੀ ਕਿ ਰਾਹ ਵਿੱਚ ਕੁਝ ਮੁੰਡੇ ਕੌਡੀ ਖੇਡਦੇ ਮਿਲ ਗਏ, ਪਰ ਉਹ ਉਸ ਨੂੰ ਵੇਖਦਿਆਂ ਹੀ ਆਪਣੀਆਂ ਜੁੱਤੀਆਂ ਛੱਡ ਕੇ ਨੱਸ ਗਏ। ਉਹ ਕਹਿੰਦਾ ਹੀ ਰਹਿ ਗਿਆ, "ਓਏ ਐ, ਮੈਂ ਕੋਈ ਖਾਂਦਾ ਤਾਂ ਨਹੀਂ ਤੁਹਾਨੂੰ?" ਅਸਮਾਨ ਉੱਤੇ ਬੱਦਲ ਛਾਏ ਹੋਏ ਸਨ। ਉਹ ਬਲਦਾਂ ਨੂੰ ਕਾਹਲ ਨਾਲ ਹਿੱਕ ਕੇ ਘਰ ਪਹੁੰਚਿਆ। ਉਦੋਂ ਹੀ ਬੱਦਲ ਜ਼ੋਰ ਨਾਲ ਗਰਜੇ ਤੇ ਮੀਂਹ ਲੱਥ ਪਿਆ। ਰਹੀਮ ਖਾਂ ਨੇ ਘਰ ਆ ਕੇ ਬੂਹੇ ਬੰਦ ਕੀਤੇ ਤੇ ਦੀਵਾ ਬਾਲ ਲਿਆ। ਫਿਰ ਰੋਜ਼ ਵਾਂਗ ਬੇਹੀ ਰੋਟੀ ਭੋਰ ਕੇ ਆਲ੍ਹਣੇ ਕੋਲ ਇੱਕ ਟਾਂਡ ਉੱਤੇ ਸੁੱਟ ਆਇਆ। "ਓਏ ਓ ਬਿੰਦੂ, ਓਏ ਨੂਰਿਆ!" ਉਸ ਹਾਕ ਮਾਰੀ, ਪਰ ਬੋਟ ਆਲ੍ਹਣਿਓਂ ਬਾਹਰ ਨਾ ਨਿਕਲੇ। ਉਸਨੇ ਆਲ੍ਹਣੇ ਵਿੱਚ ਨਿਗਾਹ ਮਾਰੀ ਤਾਂ ਚਾਰੇ ਪੰਛੀ ਆਪਣੇ ਖੰਭਾਂ ਵਿੱਚ ਸਿਰ ਲੁਕੋਈ ਸਹਿਮੇ ਬੈਠੇ ਸਨ। ਉਹਨਾਂ ਉੱਤੇ ਛੱਤ 'ਚੋਂ ਪਾਣੀ ਤ੍ਰਿਪ ਰਿਹਾ ਸੀ। ਰਹੀਮ ਖਾਂ ਨੇ ਸੋਚਿਆ, ਜੇ ਪਾਣੀ ਇਵੇਂ ਚੋਂਦਾ ਰਿਹਾ ਤਾਂ ਆਲ੍ਹਣਾ ਗਲ ਜਾਏਗਾ। ਉਹ ਘਰੋਂ ਬਾਹਰ ਨਿਕਲਿਆ ਤਾਂ ਵਰ੍ਹਦੇ ਮੀਂਹ ਵਿੱਚ ਛੱਤ ਉੱਪਰ ਚੜ੍ਹ ਕੇ ਮੋਰੀ ਬੰਦ ਕਰਨ ਲੱਗ ਪਿਆ। ਅਖੀਰ ਜਦੋਂ ਉਹ ਹੇਠਾਂ ਉਤਰਿਆ ਤਾਂ ਮੀਂਹ ਨਾਲ ਭਿੱਜ ਕੇ ਗੱਚ ਹੋ ਚੁੱਕਿਆ ਸੀ। ਅੰਦਰ ਆਇਆ ਤਾਂ ਉਸ ਨੂੰ ਛਿੱਕਾਂ ਆਉਣ ਲੱਗ ਪਈਆਂ। ਉਸ ਗਿੱਲੇ ਕੱਪੜੇ ਬਦਲੇ ਤੇ ਚਾਦਰ ਤਾਣ ਕੇ ਲੇਟ ਗਿਆ। ਅਗਲੇ ਦਿਨ ਸਵੇਰੇ ਉੱਠਿਆ ਤਾਂ ਉਸ ਨੂੰ ਬੁਖਾਰ ਚੜ੍ਹਿਆ ਹੋਇਆ ਸੀ ਤੇ ਹੱਡ ਭੰਨਣੀ ਲੱਗੀ ਹੋਈ ਸੀ। ਪਰ ਹਾਲ-ਚਾਲ ਕੌਣ ਪੁੱਛਦਾ, ਕੌਣ ਦਵਾ ਦਾਰੂ ਕਰਦਾ? ਦੋ ਦਿਨ ਉਹ ਉਵੇਂ ਪਿਆ ਰਿਹਾ। ਜਦੋਂ ਲੋਕਾਂ ਉਸ ਨੂੰ ਖੇਤ ਜਾਂਦਿਆਂ ਨਾ ਦੇਖਿਆ ਤਾਂ ਉਹਨਾਂ ਨੂੰ ਚਿੰਤਾ ਹੋਈ ਕਿ ਕਿਤੇ ਬਿਮਾਰ ਹੀ ਨਾ ਹੋ ਗਿਆ ਹੋਵੇ। ਕੁਝ ਲੋਕ ਉਸ ਦੇ ਘਰ ਤੱਕ ਆਏ। ਉਹਨਾਂ ਅੰਦਰ ਝਾਕ ਕੇ ਵੇਖਿਆ ਤਾਂ ਉਹ ਬਿਸਤਰੇ ਉੱਤੇ ਲੇਟਿਆ ਹੋਇਆ ਸੀ ਤੇ ਆਪ ਮੁਹਾਰੇ ਗੱਲਾਂ ਕਰੀ ਜਾ ਰਿਹਾ ਸੀ, "ਓਏ ਬਿੰਦੂ, ਓਏ ਨੂਰਿਆ, ਕਿੱਥੇ ਮਰ ਗਏ ਓਏ? ਅੱਜ ਤੁਹਾਨੂੰ ਕੌਣ ਰੋਟੀ ਖਵਾਊ?" ਅਬਾਬੀਲਾਂ ਕਮਰੇ ਵਿੱਚ ਖੰਭ ਫੜਫੜਾਉਂਦੀਆਂ ਫਿਰ ਰਹੀਆਂ ਸਨ। "ਲੱਗਦਾ ਵਿਚਾਰਾ ਪਾਗਲ ਹੋ ਗਿਆ," ਕਾਲੂ ਜ਼ਿਮੀਂਦਾਰ ਨੇ ਕਿਹਾ। "ਕੱਲ੍ਹ ਸਵੇਰੇ ਹਸਪਤਾਲ ਵਾਲਿਆਂ ਨੂੰ ਖ਼ਬਰ ਕਰ ਦਿਆਂਗੇ ਬਈ ਇਸ ਨੂੰ ਲੈ ਜਾਣ।" ਦੂਜੇ ਦਿਨ ਸਵੇਰੇ ਲੋਕ ਹਸਪਤਾਲ ਵਾਲਿਆਂ ਨੂੰ ਸੱਦ ਲਿਆਏ, ਪਰ ਰਹੀਮ ਖਾਂ ਦੇ ਅੰਦਰ ਵੜੇ ਤਾਂ ਉਹ ਮਰਿਆ ਪਿਆ ਸੀ। ਚਾਰੇ ਅਬਾਬੀਲਾਂ ਉਸ ਦੀ ਪੁਆਂਦੀ ਨੀਵੀਂ ਪਾਈ ਬੈਠੀਆਂ ਸਨ। ਦੋਸਤੋ, ਤੁਸੀਂ ਸੁਣੀ ਕਹਾਣੀ ਅਬਾਬੀਲ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।